ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਦਹੀਂ ਵਾਲੇ ਪਰੌਂਠੇ, ਗਰਮੀ ਦੀ ਸਪੈਸ਼ਲ ਰੈਸਪੀ ਆ ਤੇ ਬਣਦੇ ਵੀ ਬਹੁਤ ਹੀ ਟੇਸਟੀ ਆ। ਇੱਕ ਮਸਾਲਾ ਤਿਆਰ ਕਰਾਂਗੇ ਪਹਿਲਾਂ, ਜਿਸ ਦੇ ਵਿੱਚ ਇੱਕ ਚਮਚ ਜੀਰਾ, ਤਿੰਨ ਚਾਰ ਕਾਲੀਆਂ ਮਿਰਚਾਂ, ਥੋੜਾ ਜਿਹਾ ਧਨੀਏ ਦੇ ਬੀਜ ਆ। ਇਹਨਾਂ ਨੂੰ ਆਪਾਂ ਭੁੰਨ ਕੇ ਨਾ ਫਿਰ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਿਆ ਤੇ ਇੱਕ ਚਮਚ ਦੇ ਕਰੀਬ ਇਹ ਮਸਾਲਾ ਸਾਨੂੰ ਚਾਹੀਦਾ। ਫਿਰ ਇਹਦੇ ਚ ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਘਰ ਦਾ ਬਣਿਆ ਹੋਇਆ ਗਰਮ ਮਸਾਲਾ, ਕਾਲਾ ਨਮਕ ਤੇ ਰੈਗੂਲਰ ਨਮਕ ਜਿਹੜਾ ਆਪਾਂ ਸਬਜ਼ੀ 'ਚ ਯੂਜ਼ ਕਰਦੇ ਹਾਂ, ਸਾਰੇ ਮਸਾਲੇ ਐਡ ਕਰਾਂਗੇ। ਤੁਸੀਂ ਸਾਰੀਆਂ ਚੀਜ਼ਾਂ ਆਪਣੇ ਟੇਸਟ ਦੇ ਅਕੋਰਡਿੰਗਲੀ ਐਡ ਕਰ ਲੈਣੀਆਂ, ਮਸਾਲੇ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖ ਲੈਣੇ ਆ। ਤੇ ਇਹਨੂੰ ਮੈਂ ਮਿਕਸੀ ਜਾਰ ਦੇ ਵਿੱਚ ਪਾ ਕੇ ਇੱਕ ਵਾਰੀ ਨਾ ਚਲਾ ਲਵਾਂਗੇ, ਇਹਦੇ ਨਾਲ ਮਸਾਲੇ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਕੁਝ ਸਬਜ਼ੀਆਂ ਲਈਆਂ, ਜਿਸ ਦੇ ਵਿੱਚ ਸ਼ਿਮਲਾ ਮਿਰਚ ਆ ਜਿਹਨੂੰ ਮੈਂ ਬਰੀਕ ਬਰੀਕ ਕੱਟਿਆ ਵਾ, ਫੁੱਲ ਗੋਭੀ ਆ ਜਿਹਨੂੰ ਕੱਦੂਕਸ ਕੀਤਾ ਵਾ, ਤੇ ਇੱਕ ਗਾਜਰ ਲਈ ਸੀ, ਇਹਨੂੰ ਵੀ ਮੈਂ ਕੱਦੂਕਸ ਕੀਤਾ ਵਾ ਮੀਡੀਅਮ ਸਾਈਜ਼ ਦਾ, ਤੇ ਪੱਤਾ ਗੋਭੀ ਆ, ਇਸ ਨੂੰ ਵੀ ਮੈਂ ਕੱਦੂਕਸ ਕਰ ਲਿਆ ਵਾ। ਤੇ ਇਸ ਦੇ ਇਲਾਵਾ ਅਦਰਕ ਤੇ ਹਰੀ ਮਿਰਚ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ। ਤੁਹਾਡੇ ਕੋਲੇ ਜਿਹੜੀਆਂ ਵੀ ਸਬਜ਼ੀਆਂ ਅਵੇਲੇਬਲ ਹੋਣ ਘਰ ਦੇ ਵਿੱਚ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਦੇ ਇਲਾਵਾ ਤੁਸੀਂ ਇਸ ਦੇ ਵਿੱਚ ਪਨੀਰ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਇਹ ਪਰੌਂਠੇ ਬਹੁਤ ਟੇਸਟੀ ਬਣਦੇ ਆ। ਤੇ ਇਸ ਦੇ ਬਿਨਾ ਹਰਾ ਧਨੀਆ ਮੈਂ ਬਰੀਕ ਕੱਟ ਕੇ ਐਡ ਕਰ ਦਿੱਤਾ, ਜੇਕਰ ਹੋਵੇ ਤੁਹਾਡੇ ਕੋਲੇ ਨਾ ਤਾਂ ਜ਼ਰੂਰ ਐਡ ਕਰਿਓ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵਾ। ਇਹ ਕੱਟੀਆਂ ਹੋਈਆਂ, ਸੌਰੀ, ਕੱਦੂਕਸ ਕੀਤੀਆਂ ਹੋਈਆਂ ਸਾਰੀਆਂ ਸਬਜ਼ੀਆਂ ਇਹ, ਤੇ ਇਹਨਾਂ ਨੂੰ ਆਪਾਂ ਇੱਕ ਕੜਾਈ ਦੇ ਵਿੱਚ ਪਾ ਰਹੇ ਹਾਂ, ਕਿਸੇ ਖੁੱਲੇ ਭਾਂਡੇ ਦੇ ਵਿੱਚ ਪਾ ਲਿਓ ਤਾਂ ਕਿ ਅਸੀਂ ਜਦੋਂ ਇਹਦਾ ਮਸਾਲਾ ਬਣਾਈਏ ਤਾਂ ਈਜ਼ੀਲੀ ਇਹ ਬਣ ਜਾਵੇ। ਤੇ ਕਿਸੇ ਵੀ ਸਬਜ਼ੀ ਦਾ ਮੈਂ ਪਾਣੀ ਬਿਲਕੁਲ ਨਹੀਂ ਨਿਚੋੜਿਆ, ਸਾਰੀਆਂ ਸਬਜ਼ੀਆਂ ਐਜ਼ it is ਹੀ ਲਈਆਂ ਵਾ। ਹੁਣ ਆਪਾਂ ਇਹਦੇ 'ਚ ਦਹੀਂ ਐਡ ਕਰਾਂਗੇ। ਜਿਸ ਤਰ੍ਹਾਂ ਅਸੀਂ ਪਨੀਰ ਬਣਾਉਂਦੇ ਆ ਕੱਪੜੇ ਦੇ ਵਿੱਚ ਲਪੇਟ ਕੇ, ਉਸੇ ਤਰ੍ਹਾਂ ਦਹੀਂ ਨੂੰ ਤੁਸੀਂ ਕੱਪੜੇ 'ਚ ਲਪੇਟ ਕੇ ਪੂਰੀ ਰਾਤ ਭਰ ਦੇ ਲਈ ਫਰਿੱਜ 'ਚ ਰੱਖ ਦੇਣਾ, ਤਾਂ ਹੰਗ ਕਰਡ ਸਾਡੇ ਕੋਲੇ ਬਣ ਕੇ ਰੈਡੀ ਹੋ ਜਾਂਦਾ ਵਾ। ਤੇ ਇਹ ਮੈਂ ਪਾ ਦਿੱਤਾ, ਇਹ ਵੱਡੀ ਕੌਲੀ ਦੇ ਕਰੀਬ ਇੱਕ ਲਿਆ ਸੀ ਤੇ ਇਹਦੇ ਚੋਂ ਇੰਨਾ ਬਣਿਆ ਵਾ। ਫਿਰ ਜਿਹੜਾ ਅਸੀਂ ਮਸਾਲਾ ਰੈਡੀ ਕੀਤਾ ਸੀ ਉਹ ਪਾ ਦਿੱਤਾ ਤੇ ਥੋੜਾ ਜਿਹਾ ਚਾਟ ਮਸਾਲਾ ਉੱਪਰ ਦੀ ਐਡ ਕਰ ਦਿੱਤਾ ਵਾ। ਤੇ ਜੇਕਰ ਤੁਹਾਡੇ ਕੋਲੇ ਪਰੌਂਠਾ ਮਸਾਲਾ ਹੋਵੇ ਨਾ, ਅੱਜ ਕੱਲ੍ਹ ਮਾਰਕੀਟ 'ਚ ਮਿਲ ਜਾਂਦਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਨਹੀਂ ਤਾਂ ਇੱਦਾਂ ਘਰ ਦੇ ਵਿੱਚ ਬਣਾ ਕੇ ਮਸਾਲਾ ਮਿਕਸ ਕਰ ਲਓ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਇਹ ਤੁਸੀਂ ਉਦੋਂ ਹੀ ਮਸਾਲੇ ਇਹਦੇ 'ਚ ਐਡ ਕਰਨੇ ਆ ਜਦੋਂ ਤੁਸੀਂ ਪਰੌਂਠੇ ਬਣਾਉਣੇ ਸਟਾਰਟ ਕਰਨੇ ਆ। ਇੱਧਰ ਮੈਂ ਆਟਾ ਜਿਹੜਾ ਇਹਨੂੰ ਵੀ ਹਲਕਾ ਜਿਹਾ ਤੇਲ ਲਗਾ ਕੇ ਇੱਕ ਵਾਰੀ ਫਿਰ ਤੋਂ ਚੰਗੀ ਤਰ੍ਹਾਂ ਗੁੰਨ ਲਵਾਂਗੇ। ਪਹਿਲਾਂ ਇਹਨੂੰ ਗੁੰਨ ਕੇ ਰੱਖਿਆ ਸੀ, ਪਰ ਜਦੋਂ ਤੁਸੀਂ ਰੋਟੀ ਬਣਾਉਣੀ ਹੈ ਨਾ, ਇੱਕ ਵਾਰ ਫਿਰ ਇਹਨੂੰ ਗੁੰਨ ਲਵੋ ਤਾਂ ਇਹ ਬਹੁਤ ਹੀ ਵਧੀਆ ਪਰੌਂਠੇ ਜਿਹੜੇ ਆ ਉਹ ਬਣਦੇ ਆ ਸੌਫਟ ਸੌਫਟ। ਹੁਣ ਆਪਾਂ ਰੋਟੀ ਬਣਾਵਾਂਗੇ ਜੀ। ਪਹਿਲਾਂ ਇੱਕ ਛੋਟਾ ਜਿਹਾ ਪੇੜਾ ਲੈ ਕੇ ਤੇ ਇਹਦੀ ਰੋਟੀ ਵੇਲ ਲਵਾਂਗੇ, ਫਿਰ ਇਸ ਦੇ ਵਿੱਚ ਅਸੀਂ ਸਟਫਿੰਗ ਜਿਹੜੀ ਆ ਉਹ ਰੱਖ ਦਿਆਂਗੇ।
ਤੇ ਸਟਫਿੰਗ ਇਹਦੇ 'ਚ ਆਪਾਂ ਭਰ ਭਰ ਕੇ ਰੱਖਾਂਗੇ, ਜਾਣੀ ਦੀ ਸਾਨੂੰ ਹਰ ਬਾਈਟ ਦੇ ਵਿੱਚ ਖੂਬ ਸਾਰੀ ਜਿਹੜੀ ਸਟਫਿੰਗ ਆ ਉਹ ਆਵੇਗੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸਾਰੀ ਸਟਫਿੰਗ ਮੈਂ ਇਸ ਦੇ ਉੱਪਰ ਰੱਖ ਦਿੱਤੀ ਹੈ ਤੇ ਇਹਨੂੰ ਥੋੜੀ ਜਿਹੀ ਸ਼ੇਪ ਦੇ ਦਾਂਗੇ, ਸਕੁਏਅਰ ਜਾਂ ਰੈਕਟੈਂਗਲ ਸ਼ੇਪ ਇਹਨੂੰ ਦੇ ਦਿਓ ਤੇ ਜਿਸ ਤਰ੍ਹਾਂ ਦਾ ਤੁਸੀਂ ਪਰੌਂਠਾ ਬਣਾਉਣਾ ਚਾਹੁੰਦੇ ਹੋ ਉਸ ਸ਼ੇਪ ਦੇ ਵਿੱਚ ਇਹਨੂੰ ਰੱਖ ਲਓ। ਜੇ ਗੋਲ ਰੋਟੀ ਦੀ ਤਰ੍ਹਾਂ ਬਣਾਉਣਾ ਹੈ ਤਾਂ ਗੋਲ ਕਰ ਦਿਓ, ਪਰ ਮੈਂ ਅੱਜ ਚੌਰਸ ਪਰੌਂਠਾ ਬਣਾ ਰਹੀ ਹਾਂ ਤਾਂ ਇਸ ਕਰਕੇ ਮੈਂ ਇਹਨੂੰ ਥੋੜੀ ਜਿਹੀ ਚੌਰਸ ਸ਼ੇਪ ਜਿਹੜੀ ਆ ਉਹ ਦੇ ਦਿੱਤੀ ਆ ਸਟਫਿੰਗ ਨੂੰ। ਹੁਣ ਆਪਾਂ ਉੱਪਰ ਤੋਂ ਸਾਈਡਾਂ ਨੂੰ ਰੱਖ ਦਿਆਂਗੇ ਇਹਦੇ ਉੱਪਰ ਤੇ ਫਿਰ ਥੱਲਿਓਂ ਵੀ ਇਸ ਤਰ੍ਹਾਂ ਰੋਟੀ ਦੀ ਸਾਈਡ ਚੱਕ ਕੇ ਉੱਪਰ ਰੱਖ ਦਿਆਂਗੇ, ਫਿਰ ਦੋਨੇ ਸਾਈਡਾਂ ਤੋਂ ਵੀ ਰੱਖ ਦਿਆਂਗੇ। ਇਸ ਤਰ੍ਹਾਂ ਸਾਡੇ ਕੋਲ ਇੱਕ ਰੈਕਟੈਂਗਲ ਜਿਹਾ ਪਰੌਂਠਾ, ਜਿਵੇਂ ਕਿ ਘਰ ਦੇ ਵਿੱਚ ਰੈਗੂਲਰ ਬਣਦਾ ਹੈ, ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਸੁੱਕਾ ਆਟਾ ਲਾ ਕੇ ਇਹਨੂੰ ਵੇਲ ਲਵਾਂਗੇ। ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਦਹੀਂ ਦੇ ਵਿੱਚੋਂ ਅਸੀਂ ਪਾਣੀ ਜਿਹੜਾ ਇਹਦਾ ਨਿਚੋੜ ਲਿਆ ਤਾਂ ਇਹ ਹੰਗ ਕਰਡ ਬਣ ਗਿਆ। ਤਾਂ ਇਦਾਂ ਨਹੀਂ ਹੈ ਕਿ ਜਦ ਤੁਸੀਂ ਰੋਟੀ ਬਣਾਓਗੇ ਤੁਹਾਨੂੰ ਟਫ ਲੱਗੇਗਾ ਜਾਂ ਸਬਜ਼ੀਆਂ ਦਾ ਪਾਣੀ ਨਿਕਲਿਆ ਆਵੇਗਾ। ਜੇਕਰ ਤੁਸੀਂ ਉਦੋਂ ਹੀ, ਜਦੋਂ ਤੁਸੀਂ ਪਰੌਂਠਾ ਬਣਾਉਣਾ ਨਾ, ਉਦੋਂ ਹੀ ਸਾਰੀਆਂ ਚੀਜ਼ਾਂ ਐਡ ਕਰੋਗੇ, ਮਸਾਲੇ ਐਡ ਕਰੋਗੇ, ਤਾਂ ਤੁਹਾਡਾ ਪਰੌਂਠਾ ਬਿਲਕੁਲ ਇਸੇ ਤਰ੍ਹਾਂ ਬਣੇਗਾ, ਕੋਈ ਪਾਣੀ ਨਹੀਂ ਛੱਡੇਗਾ ਤੇ ਬਿਨਾਂ ਟੈਨਸ਼ਨ ਦੇ ਤੁਸੀਂ ਫਸਟ ਟਾਈਮ ਦੇ ਵਿੱਚ ਵੀ ਇੰਨਾ ਵਧੀਆ ਪਰੌਂਠਾ ਜਿਹੜਾ ਹੈ ਉਹ ਬਣਾ ਕੇ ਰੈਡੀ ਕਰ ਲਓਗੇ। ਤੁਸੀਂ ਦੇਖ ਸਕਦੇ ਹੋ ਮੈਂ ਕਿੰਨੀ ਆਸਾਨੀ ਦੇ ਨਾਲ ਇਹਨੂੰ ਬਣਾ ਰਹੀ ਹਾਂ। ਉੱਪਰ ਨੀਚੇ ਕਰ ਸਕਦੇ ਹਾਂ ਆਰਾਮ ਨਾਲ ਤੁਸੀਂ। ਫਿਰ ਇਹਨੂੰ ਆਪਾਂ ਸੈੱਟ ਕਰ ਲਵਾਂਗੇ ਜਿੰਨਾ ਤੁਸੀਂ, ਕਿਉਂਕਿ ਇਹ ਥੋੜਾ ਮੋਟਾ ਹੀ ਰਹਿ ਗਿਆ ਵਾ ਇਸ ਕਰਕੇ, ਕਿਉਂਕਿ ਇਹਦੇ ਵਿੱਚ ਖੂਬ ਸਾਰੀ ਸਟਫਿੰਗ ਜਿਹੜੀ ਆ ਉਹ ਭਰੀ ਹੋਈ ਆ, ਪਰ ਬਹੁਤ ਜ਼ਿਆਦਾ ਮੋਟਾ ਤਾਂ ਨਹੀਂਗਾ, ਹਲਕਾ ਜਿਹਾ ਰੋਟੀ ਨਾਲੋਂ ਮੋਟਾ ਵਾ। ਤੇ ਫਿਰ ਇਹਨੂੰ ਆਪਾਂ ਤਵੇ ਦੇ ਉੱਪਰ ਪਾ ਦਿਆਂਗੇ, ਦੋਨੇ ਸਾਈਡਾਂ ਤੋਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਤੇ ਫਿਰ ਮੈਂ ਇੱਥੇ ਦੇਸੀ ਘਿਓ ਅਪਲਾਈ ਕੀਤਾ ਇਹਦੇ ਉੱਪਰ। ਤੁਸੀਂ ਚਾਹੋ ਤਾਂ ਜੋ ਵੀ ਘਰ ਦੇ ਵਿੱਚ ਤੇਲ, ਬਟਰ ਯੂਜ਼ ਕਰਦੇ ਹੋ, ਇਸਤੇਮਾਲ ਕਰ ਸਕਦੇ ਹੋ। ਪਰੌਂਠਾ ਸਾਡਾ ਬਣ ਕੇ ਰੈਡੀ ਹੋ ਗਿਆ ਹੈ। ਤੇ ਇਸੇ ਤਰ੍ਹਾਂ ਮੈਂ ਇੱਕ ਹੋਰ ਪਰੌਂਠਾ ਤੁਹਾਨੂੰ ਬਣਾ ਕੇ ਦਿਖਾਉਂਦੀ। ਇਸ ਤਰ੍ਹਾਂ ਨਹੀਂ ਹੈ ਕਿ ਇੱਕ ਪਰੌਂਠਾ ਬਣਾਉਣ ਦੇ ਬਾਅਦ ਸਬਜ਼ੀਆਂ ਦੇ ਵਿੱਚ ਪਾਣੀ ਆ ਗਿਆ ਤਾਂ ਸਾਨੂੰ ਸੈਕਿੰਡ ਟਾਈਮ ਔਖਾ ਹੋਇਆ। ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਸਾਰੇ ਪਰੌਂਠੇ ਜਿਹੜੇ ਆ ਉਹ ਬਣਾ ਲਓਗੇ। ਇਸ ਤਰ੍ਹਾਂ ਆਪਾਂ ਇੱਕ ਹੋਰ ਪਰੌਂਠਾ ਬਣਾ ਲਿਆ ਵਾ ਤੇ ਇਹਨੂੰ ਵੀ ਆਪਾਂ ਸੁੱਕਾ ਆਟਾ ਲਗਾ ਕੇ ਵੇਲ ਲਵਾਂਗੇ। ਮੈਂ ਤੁਹਾਨੂੰ ਦਿਖਾ ਦਿੰਨੀ ਆ, ਬਹੁਤ ਆਸਾਨੀ ਨਾਲ ਇਹ ਵੀ ਵੇਲਿਆ ਜਾਵੇਗਾ। ਤੇ ਪਰੌਂਠੇ ਜਿਹੜੇ ਇੰਨੇ ਕੁ ਟੇਸਟੀ ਬਣਦੇ ਆ ਨਾ ਕਿ ਤੁਸੀਂ ਇੱਕ ਵਾਰ ਬਣਾ ਲਏ ਤਾਂ ਤੁਸੀਂ ਬਾਰ-ਬਾਰ ਦਹੀਂ ਵਾਲੇ ਪਰੌਂਠੇ ਜਿਹੜੇ ਆ ਉਹ ਬਣਾਉਣੇ ਪਸੰਦ ਕਰੋਗੇ। ਕਈ ਵਾਰੀ ਦਹੀਂ ਸਾਡੇ ਕੋਲ ਐਕਸਟਰਾ ਵੀ ਬਚ ਜਾਂਦਾ ਹੈ, ਤਾਂ ਉਹਨੂੰ ਖਰਾਬ ਹੋਣ ਦੀ ਬਜਾਏ ਤੁਸੀਂ ਇਸ ਤਰ੍ਹਾਂ ਦਹੀਂ ਦੇ ਪਰੌਂਠੇ ਬਣਾ ਕੇ ਇੰਜੋਏ ਕਰ ਸਕਦੇ ਹੋ। ਤੇ ਇਹਨੂੰ ਵੀ ਆਪਾਂ ਸੈੱਟ ਕਰ ਲਵਾਂਗੇ, ਕਿਉਂਕਿ ਕਿਨਾਰੇ ਥੋੜੇ ਜਿਹੇ ਸਾਈਡਾਂ ਇੱਧਰ ਉੱਧਰ ਹੋ ਜਾਂਦੀਆਂ, ਤਾਂ ਇਕੁਅਲ ਕਰ ਲਵਾਂਗੇ ਤਾਂ ਕਿ ਪਰੌਂਠਾ ਜਿਹੜਾ ਦੇਖਣ ਨੂੰ ਵੀ ਵਧੀਆ ਲੱਗੇ। ਤੇ ਤਵੇ ਤੇ ਪਾ ਦਿਆਂਗੇ ਜੀ, ਤੇ ਫਿਰ ਇਹਨੂੰ ਉਲਟ ਪੁਲਟ ਕਰਦੇ ਹੋਏ ਚੰਗੀ ਤਰ੍ਹਾਂ ਦੋਨੇ ਸਾਈਡਾਂ ਤੋਂ ਸੇਕ ਲੈਣਾ। ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਇਹ ਖੂਬ ਪਸੰਦ ਆਉਂਦਾ ਹੈ। ਤੇ ਦਹੀਂ ਵਾਲੇ ਪਰੌਂਠੇ ਗਰਮੀਆਂ ਦੇ ਵਿੱਚ ਤਾਂ ਖਾਸ ਕਰਕੇ ਬਣਾ ਕੇ ਤੁਸੀਂ ਇੰਜੋਏ ਕਰੋ, ਬਹੁਤ ਹੀ ਵਧੀਆ ਲੱਗਦੇ ਆ।
ਇਸ ਤਰ੍ਹਾਂ ਇਹਨੂੰ ਵੀ ਮੈਂ ਸੇਕ ਲਿਆ ਤੇ ਉੱਪਰ ਦੀ ਮੈਂ ਇਹਦੇ ਦੇਸੀ ਘਿਓ ਲਗਾ ਰਹੀ ਹਾਂ। ਕਈ ਲੋਕ ਦੋਨੇ ਸਾਈਡਾਂ ਦੇ ਉੱਪਰ ਘਿਓ ਲਗਾਉਂਦੇ ਆ, ਪਰ ਮੈਂ ਤਾਂ ਇੱਕ ਸਾਈਡ ਹੀ ਲਗਾਉਂਦੀ ਆ। ਤੁਸੀਂ ਚਾਹੋ ਤਾਂ ਇਹਨੂੰ ਦੋਨੇ ਸਾਈਡਾਂ ਤੇ ਵੀ ਘਿਓ ਲਗਾ ਸਕਦੇ ਹੋ। ਫੁੱਲ ਕੇ ਤਿਆਰ ਹੋ ਗਿਆ ਜੀ ਸਾਡਾ ਦੂਸਰਾ ਪਰੌਂਠਾ ਵੀ। ਤੇ ਇਹਦੇ ਵਿੱਚ ਸਟਫਿੰਗ ਤੁਹਾਨੂੰ ਵੈਸੇ ਹੀ ਪਤਾ ਲੱਗ ਰਿਹਾ ਹੋਵੇਗਾ ਦੇਖਣ ਤੋਂ ਕਿ ਅਸੀਂ ਕਿੰਨੀ ਸਾਰੀ ਸਟਫਿੰਗ ਜਿਹੜੀ ਆ ਉਹ ਰੱਖੀ ਹੋਈ ਹੈ। ਮੈਂ ਤੁਹਾਨੂੰ ਇਹਨੂੰ ਓਪਨ ਕਰਕੇ ਵੀ ਦਿਖਾ ਰਹੀ ਹਾਂ। ਦੇਖੋ, ਇਹਦੇ ਵਿੱਚ ਕਿੰਨੀ, ਹਰ ਬਾਈਟ ਦੇ ਵਿੱਚ ਤੁਹਾਨੂੰ ਖੂਬ ਸਾਰੀ ਸਟਫਿੰਗ, ਸਬਜ਼ੀਆਂ ਮਿਲਣ ਵਾਲੀਆਂ ਵਾ, ਦਹੀਂ ਦਾ ਟੇਸਟ ਮਿਲਣ ਵਾਲਾ ਵਾ। ਤੇ ਇਹਨੂੰ ਤੁਸੀਂ ਘਰ ਦੇ ਬਣੇ ਹੋਏ ਤਾਜ਼ੇ ਮੱਖਣ ਦੇ ਨਾਲ ਜੇ ਖਾਂਦੇ ਹੋ ਨਾ, ਤਾਂ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਤੇ ਜਿਹੜਾ ਕੋਈ ਇੱਕ ਪਰੌਂਠਾ ਖਾਣ ਦਾ ਚਾਹਵਾਨ ਆ ਨਾ, ਉਹ ਵੀ ਤਿੰਨ ਚਾਰ ਖਾ ਜਾਏਗਾ, ਪਤਾ ਨਹੀਂ ਲੱਗੇਗਾ, ਇੰਨੇ ਜ਼ਿਆਦਾ ਵਧੀਆ ਤੇ ਟੇਸਟੀ ਬਣਦੇ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ ਜੀ ਇਹ ਦਹੀਂ ਵਾਲੇ ਪਰੌਂਠੇ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਤੁਹਾਡੇ ਜਿਹੜੇ ਕਮੈਂਟ ਆ ਉਹ ਮੋਟੀਵੇਸ਼ਨ ਦਾ ਕੰਮ ਕਰਦੇ ਸਾਡੇ ਲਈ। ਇਸੇ ਤਰ੍ਹਾਂ ਜੁੜੇ ਰਹਿਣਾ ਜੀ।